ਤੁਸੀਂ ਦੇਖ ਰਹੇ ਹੋ ਦਾ ਭਾਰਤ ਤੇ ਮੈਂ ਦਲਜੀਤ ਅਜਨੋਹਾ। ਦੋਸਤੋ, ਸਾਡੇ ਅਕਸਰ ਕੋਸ਼ਿਸ਼ ਹੁੰਦੀ ਆ, ਚਾਹੇ ਅਦਾਰਾ ਕੋਈ ਵੀ ਹੋਵੇ, ਕੋਈ ਵੀ ਰਿਪਰੈਜ਼ੈਂਟੇਟਿਵ ਹੋਵੇ, ਚਾਹੇ ਕਿਸੇ ਵੀ ਡਿਪਾਰਟਮੈਂਟ ਦਾ ਹੋਵੇ, ਜਦੋਂ ਕਿਤੇ ਲੋਕਾਂ ਦੀ ਗੱਲ ਕਰਦਾ, ਜਨਹਿਤ ਦੀ ਗੱਲ ਕਰਦਾ, ਆਵਾਮ ਦੀ ਗੱਲ ਕਰਦਾ, ਤੇ ਅਸੀਂ ਉਹਨਾਂ ਦੇ ਨਾਲ ਜਾ ਕੇ ਉਹਨਾਂ ਦੇ ਪ੍ਰੋਫੈਸ਼ਨ ਸੰਬੰਧੀ, ਉਹਨਾਂ ਦੇ ਕੰਮਕਾਰ ਸੰਬੰਧੀ, ਉਹਨਾਂ ਦੀ ਜਿਹੜੀ ਕਿਸੇ ਵੀ ਤਰ੍ਹਾਂ ਦੀ ਕੋਈ ਐਕਟੀਵਿਟੀ ਹੈ, ਉਹਦੇ ਸੰਬੰਧੀ ਜਾ ਕੇ ਗੱਲ ਕਰਦੇ ਹਾਂ। ਸੋ ਪਿਛਲੇ ਸਮੇਂ ਤੋਂ ਇੱਕ ਆਪਾਂ ਸਾਡਾ ਕੰਸੈਪਟ ਸੀਗਾ ਵੀ ਜਿਹੜਾ ਅਰੋਗ ਜੀਵਨ ਆ, ਉਹਦੇ ਲਈ ਡਾਕਟਰ ਦੀ ਬਹੁਤ ਅਹਿਮੀਅਤ ਆ, ਔਰ ਚਾਹੇ ਡਾਕਟਰ ਕਿਸੇ ਵੀ ਡਿਪਾਰਟਮੈਂਟ, ਕਿਸੇ ਵੀ ਉਹਦਾ ਡਿਪਾਰਟਮੈਂਟ ਦਾ ਹੋਵੇ ਜਾਂ ਕਿਸੇ ਵੀ ਵਿਭਾਗ ਦੇ ਵਿੱਚ ਹੋਵੇ, ਔਰ ਡਾਕਟਰ ਤੇ ਡਾਕਟਰ ਆ। ਸੋ ਇਸੇ ਲੜੀ ਦੇ ਤਹਿਤ ਅੱਜ ਅਸੀਂ ਪਹੁੰਚੇ ਹਾਂ ਧਾਮੀ ਹਸਪੀਟਲ ਹੁਸ਼ਿਆਰਪੁਰ ਵਿਖੇ, ਜਿਹੜਾ ਪਿਛਲੇ ਕਾਫੀ ਸਾਲਾਂ ਤੋਂ ਜਿਹੜਾ ਲੋਕਾਂ ਦੀ ਸੇਵਾ ਕਰ ਰਿਹਾ। ਔਰ ਸਭ ਤੋਂ ਵੱਡੀ ਗੱਲ ਆ, ਇਸ ਹਸਪੀਟਲ ਦੇ ਵਿੱਚ ਜੇ ਕੋਈ ਕਿਸੇ ਤਰ੍ਹਾਂ ਦਾ ਜ਼ਰੂਰਤਮੰਦ ਨੀਡੀ ਪਰਸਨ ਆਇਆ ਤੇ ਡਾਕਟਰ ਧਾਮੀ ਮੈਡਮ ਤੇ ਹਸਬੰਡ ਦੋਨੋਂ ਧਾਮੀ ਜਿਹੜੇ ਅਲੱਗ-ਅਲੱਗ ਆਪਣੇ ਕਰਦੇ, ਉਹ ਗਾਇਨੀ ਦੇ ਨੇ ਤੇ ਉਹ ਆਰਥੋਪੈਡਿਕ ਦੇ ਨੇ, ਆਪਣੇ ਆਪਣੇ ਡਿਪਾਰਟਮੈਂਟ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕਿਸੇ ਨੂੰ ਜ਼ਰੂਰਤ ਹੁੰਦੀ ਹੈ ਤੇ ਉਹਦੀ ਵੀ ਹੈਲਪ ਕਰਦੇ ਆ। ਕੁੱਲ ਮਿਲਾ ਕੇ ਗੱਲ ਕਰੀਏ, ਧਾਮੀ ਹਸਪੀਟਲ ਦਾ ਜਿਹੜਾ ਸਟਾਫ ਆ, ਕਾਫੀ ਹੈਲਪਫੁਲ ਹੈਗਾ। ਸੋ ਅਸੀਂ ਇਸੇ ਗੱਲ ਨੂੰ ਲੈ ਕੇ, ਇਸੇ ਕੰਟੈਂਟ ਨੂੰ ਲੈ ਕੇ ਇਹਨਾਂ ਦੇ ਕੋਲ ਪਹੁੰਚੇ ਹਾਂ। ਸੋ ਡਾਕਟਰ ਧਾਮੀ ਸਾਹਿਬ, ਤੁਹਾਡਾ ਸਵਾਗਤ ਹੈ ਜੀ ਦਾ ਭਾਰਤ ਤੇ ਜੀ।
ਹਾਂ, ਸ਼ੁਕਰੀਆ, ਸਤਿ ਸ਼੍ਰੀ ਅਕਾਲ।
ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਜਿਵੇਂ ਡਾਕਟਰ ਸਾਹਿਬ, ਮੈਮ ਡਾਕਟਰ ਸੁਖਪ੍ਰੀਤ ਕੌਰ ਧਾਮੀ ਤੁਹਾਡੇ ਵਾਈਫ ਨੇ, ਤੇ ਤੁਸੀਂ ਇੱਥੇ ਕੰਮ ਕਰਦੇ ਹੋ, ਕਦੋਂ ਤੋਂ ਇਹ ਹਸਪੀਟਲ ਆਇਆ ਤੇ ਕਿਸ ਤਰ੍ਹਾਂ ਤੁਸੀਂ ਆਏ ਤੇ ਕਦੋਂ ਤੁਸੀਂ ਇਹ ਜਿਹੜਾ ਸ਼ੁਰੂ ਕੀਤਾ, ਜਦੋਂ ਡਾਕਟਰੀ ਕੀਤੀ ਆ, ਐਮਐਸ ਕੀਤੀ ਜਾਂ ਐਮਬੀਬੀਐਸ ਕੀਤੀ ਹੈ ਜੀ?
ਇਹ ਪਹਿਲਾਂ ਦੇਖੋ, ਸਤਿ ਸ਼੍ਰੀ ਅਕਾਲ ਜੀ।
ਜੀ ਜੀ।
ਮੈਂ ਡਾਕਟਰ JS Dhami, ਆਪਣੇ ਆਰਥੋਪੈਡਿਕ ਹੱਡੀਆਂ ਤੇ ਆਪਣੇ ਜੋੜਾਂ ਦੇ ਮਾਹਰ। ਮੈਂ ਪਹਿਲਾਂ ਸਿਵਲ ਹਸਪੀਟਲ 'ਚ 25 ਕੁ ਸਾਲ ਨੌਕਰੀ ਕੀਤੀ ਹੈ ਐਜ਼ ਐਸਐਮਓ, ਛੱਡ ਕੇ ਫਿਰ ਇੱਥੇ ਪ੍ਰਾਈਵੇਟ 'ਚ 10 ਕੁ ਸਾਲ ਹੋ ਗਏ ਮੈਨੂੰ। ਤੇ ਮੈਡਮ ਨੇ ਗਾਇਨੀ ਦੀ ਕਰਕੇ ਪ੍ਰਾਈਵੇਟ
ਸਰ, ਤੁਸੀਂ ਪਲੀਜ਼ ਕੰਟੀਨਿਊ। ਪਰਸਨਲ ਤੁਹਾਡਾ ਜੀ।
ਹਾਂਜੀ।
ਜੀ।
ਤੇ ਮੈਂ ਪਿਛਲੇ 8-10 ਸਾਲ ਤੋਂ ਇੱਥੇ ਪ੍ਰੈਕਟਿਸ ਕਰਦਾ ਪਿਆ, ਠੀਕ ਹੈ। ਤੇ ਇਸੇ ਬੜੇ ਆਪਣੇ ਜਿਹੜੇ ਹੱਡੀਆਂ ਤੇ ਜੋੜਾਂ ਦੇ ਇਲਾਜ ਇੱਥੇ ਹਸਪੀਟਲ 'ਚ ਗਰਭਵਤੀ ਔਰਤਾਂ ਦਾ ਇਲਾਜ, ਦੂਰਬੀਨ ਰਾਹੀਂ ਜੋ ਵੀ ਆਪਰੇਸ਼ਨ ਸਾਰੇ ਕੀਤੇ ਜਾਂਦੇ ਹਨ।
ਜਿਹੜੀਆਂ ਜਿਹੜੀਆਂ ਹਸਪਤਾਲ 'ਚ ਸਹੂਲਤਾਂ ਹੁੰਦੀਆਂ, ਮੁੱਢਲੀਆਂ ਸਹੂਲਤਾਂ ਹੁੰਦੀਆਂ, ਉਹ ਇੱਥੇ ਸਾਰੀਆਂ ਅਵੇਲੇਬਲ
ਸਾਰੀਆਂ, ਬੱਚਿਆਂ ਦੇ ਡਾਕਟਰ ਵੀ ਅਵੇਲੇਬਲ ਹੈਗੇ ਆ। ਤੇ ਮੈਂ ਇਹ ਕਹਿਣਾ ਚਾਹੁੰਦਾ ਵੀ ਇਲਾਜ ਦੇ ਦੌਰਾਨ ਕੋਈ ਵੀ ਡਾਕਟਰ ਕੋਈ ਵੀ ਕਿਸੇ ਤਰ੍ਹਾਂ ਦੀ ਕੁਤਾਹੀ ਨਹੀਂ ਵਰਤਦਾ।
ਬਿਲਕੁਲ ਸਰ।
ਆਪਣੇ ਦਿਲ ਜਾਨ ਦੇ ਨਾਲ ਆਪਣੇ ਮਿਹਨਤ ਕਰਕੇ ਕੋਈ ਵੀ ਡਾਕਟਰ ਕਿਸੇ ਵੀ ਮਰੀਜ਼ ਦਾ ਮਾੜਾ ਨਹੀਂ ਚਾਹੁੰਦਾ ਕਦੇ ਵੀ।
ਬਿਲਕੁਲ।
ਪੂਰੀ ਕੋਸ਼ਿਸ਼ ਕਰਦਾ ਉਹਦੀ ਹਰ ਤਰੀਕੇ ਨਾਲ ਹੈਲਪ ਕੀਤੀ ਜਾਵੇ, ਉਹਦੇ ਇਲਾਜ 'ਚ ਕੋਈ ਕੁਤਾਹੀ ਨਹੀਂ ਕੀਤੀ ਜਾਂਦੀ। ਪਰ ਫਿਰ ਵੀ ਕਈ ਵਾਰੀ ਰੂਟੀਨ 'ਚ ਅਸੀਂ ਦੇਖਣੇ ਚਾਹੁੰਦੇ ਹਾਂ, ਕੋਈ ਵੀ ਕਿਸੇ ਵੀ ਪੇਸ਼ੈਂਟ ਦੀ ਕਦੇ ਕੋਈ ਵੀ ਕੰਪਲਿਕੇਸ਼ਨ ਹੋ ਜਾਏ ਤੇ ਸੋਸ਼ਲ ਮੀਡੀਆ ਦੀ ਦੁਰਵਰਤੋਂ ਕਰਕੇ ਤੇ ਉਹ ਮਰੀਜ਼ਾਂ ਦੇ ਨਾਲ ਦੇ ਰਿਸ਼ਤੇਦਾਰ ਕਹਿ ਲਓ ਜਾਂ ਹੋਰ ਉਹਨਾਂ ਦੇ ਕਹਿ ਲਓ, ਉਹ ਬੜੇ ਡਾਕਟਰਾਂ ਦੇ ਅਗੇਂਸਟ ਕੂੜ ਪ੍ਰਚਾਰ ਕਰਦੇ ਹਨ, ਠੀਕ ਹੈ। ਉਹਦੇ ਨਾਲ ਡਾਕਟਰਾਂ ਦਾ ਜਿਹੜਾ ਉਹਨਾਂ ਦਾ ਕੰਮ ਕਰਨੇ ਤੇ ਪ੍ਰੈਸ਼ਰ ਪੈਂਦਾ, ਮੈਂਟਲ ਹਰਾਸਮੈਂਟ ਹੁੰਦੀ ਹੈ, ਉਹਨਾਂ ਦੇ ਰੈਪੂਟੇਸ਼ਨ ਤੇ ਵੀ ਫਰਕ ਪੈਂਦਾ ਤੇ ਉਹਦੇ ਕਰਕੇ ਜਿਹੜੇ ਜਾਣੀ ਕਿ ਕਈ ਤਰ੍ਹਾਂ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ ਹੈ, ਠੀਕ ਹੈ ਨਾ?
ਕਈ ਤਰ੍ਹਾਂ ਦੀਆਂ ਦਿੱਕਤਾਂ ਜਿਹੜੀਆਂ ਮੈਡੀਕਲ ਅਫਸਰ ਨੂੰ ਆਉਂਦੀਆਂ। ਸੋ ਡਾਕਟਰ ਸਾਹਿਬ, ਤੁਸੀਂ ਬਹੁਤ ਵਧੀਆ ਤਰੀਕੇ ਨਾਲ ਦੱਸਦੇ ਹੋ, ਜਿਵੇਂ ਤੁਸੀਂ ਇੱਥੇ ਸਹੂਲਤਾਂ ਦਿੰਦੇ ਹੋ।
ਹਾਂਜੀ। ਹਾਂਜੀ।
ਇਹ ਇੱਕ ਆਪਾਂ ਇਹਦੇ ਵਿੱਚ ਤੁਹਾਡੀ ਗੁਫ਼ਤਗੂ ਦੇ ਦੌਰਾਨ ਅਸੀਂ ਗੱਲ ਕਰਦੇ, ਜਿਵੇਂ ਤੁਸੀਂ ਦੱਸਿਆ ਵੀ ਕਿਤੇ ਨਾ ਕਿਤੇ ਇਹ ਬਿਲਕੁਲ ਡੈਡ ਸ਼ੋਰ ਹੈ ਵੀ ਕੋਈ ਵੀ ਡਾਕਟਰ, ਚਾਹੇ ਮੇਲ ਹੈ ਚਾਹੇ ਫੀਮੇਲ ਆ, ਉਹ ਜਦੋਂ ਆਪਣੇ ਪੇਸ਼ੈਂਟ ਦਾ ਟ੍ਰੀਟਮੈਂਟ ਬਹੁਤ ਵਧੀਆ ਤਰੀਕੇ ਨਾਲ, ਕੋਈ ਵੀ ਨਹੀਂ ਚਾਹੁੰਦਾ ਕਿ ਉਹਨਾਂ ਦੀ ਛਵੀ ਤੇ ਕੋਈ ਪ੍ਰਸ਼ਨ ਚਿੰਨ੍ਹ ਲੱਗੇ।
ਹਾਂਜੀ। ਹਾਂਜੀ, ਹਾਂਜੀ।
ਪਰ ਇਸ ਵਾਰ ਕਈ ਵਾਰ ਸਮਾਜ ਦੇ ਵਿੱਚ ਜਿਹੜੀ ਅਸੀਂ ਗੱਲ ਕਰਦੇ ਹਾਂ ਕਿ ਦਿੱਕਤਾਂ ਹੋ ਜਾਂਦੀਆਂ, ਸਮਾਜ ਦੀ ਆਪਣੀ ਇੰਡੀਵਿਜੂਅਲ ਦਿੱਕਤ ਹੁੰਦੀ ਆ, ਉਹ ਡਾਕਟਰ ਸਾਹਿਬ ਨੂੰ ਕਿਹਾ ਜਾਂਦਾ। ਇਹ ਜਿਹੜੀਆਂ ਇਹ ਆਮ ਗੱਲਾਂ ਹੋ ਗਈਆਂ, ਪਰ ਫਿਰ ਵੀ ਖੈਰ ਜਿਹੜਾ ਤੁਸੀਂ ਦੱਸਦੇ ਆ ਕਿਤੇ ਮੈਂਟਲ ਹਰਾਸਮੈਂਟ ਆ, ਇਹਦੇ ਵਿੱਚ ਇੱਕ ਡਾਕਟਰ ਜਿਹੜਾ ਸੀਨੀਅਰ ਡਾਕਟਰ ਆ, ਉਹ ਇਹਨੂੰ ਤਰੀਕੇ ਨਾਲ, ਵਧੀਆ ਤਰੀਕੇ ਨਾਲ ਹੈਂਡਲ ਕਰ ਸਕਦਾ।
ਹੂੰ ਹੂੰ
ਜੀ ਪਲੀਜ਼ ਕੰਟੀਨਿਊ ਪਲੀਜ਼।
ਹਾਂਜੀ, ਤੇ ਉਹ ਮੈਂ ਕਹਿਣਾ ਚਾਹੁੰਦਾ ਵੀ ਜਦੋਂ ਕੋਈ ਵੀ ਪ੍ਰੋਬਲਮ ਆਉਂਦੀ ਹੈ, ਅਸੀਂ ਬੈਸਟ ਕਰਦੇ ਹਾਂ ਵੀ ਜੇ ਜਿੰਨਾ ਇਲਾਜ ਅਸੀਂ ਇੱਥੇ ਬੈਸਟ ਕਰ ਸਕਦੇ ਹਾਂ, ਅਸੀਂ ਕਰਦੇ ਹਾਂ।
ਜੀ।
ਉਸ ਤੋਂ ਬਾਅਦ ਨਹੀਂ ਜਦੋਂ ਸਾਡੇ ਲੱਗਦਾ ਵੀ ਜ਼ਿਆਦਾ ਸਾਡੇ ਹੱਥੋਂ ਬਾਹਰ ਹੈ, ਤਾਂ ਅਸੀਂ ਰੈਫਰ ਵੀ ਕਰ ਦਈਦਾ, DMC ਜਾਂ PG ਕਰਦੇ ਹਾਂ।
ਜੀ।
ਤਾਂ ਉਹਦੇ ਕਰਨੇ ਦੇ ਬਾਵਜੂਦ ਵੀ ਕਈ ਵਾਰੀ ਪੇਸ਼ੈਂਟ ਨੂੰ ਕੰਪਲੀਕੇਸ਼ਨ ਨਹੀਂ ਠੀਕ ਹੁੰਦੀ, ਪੇਸ਼ੈਂਟ ਨਹੀਂ ਠੀਕ ਹੁੰਦਾ।
ਜੀ।
ਪਰ ਮੈਂ ਇਹੀ ਕਹਿਣਾ ਚਾਹੁੰਦਾ, ਉਹਦੇ ਵਿੱਚ ਡਾਕਟਰ ਦਾ ਹੀ ਕਸੂਰ ਕਿਉਂ ਕੱਢਿਆ ਜਾਂਦਾ? ਡਾਕਟਰ ਨੂੰ ਹੀ ਉਹ ਇੱਕ ਜ਼ਿੰਮੇਵਾਰ ਕਿਉਂ ਬਣਾਇਆ ਜਾਂਦਾ? ਇੱਕ ਜਾਣੀ ਕਿ ਸੋਸ਼ਲ ਮੀਡੀਆ ਨੂੰ ਯੂਜ਼ ਕਰਕੇ ਉਹਨਾਂ ਦੇ ਵੀਡੀਓ ਵਾਇਰਲ ਜਾਂ ਟੀਵੀ ਤੇ ਚੈਨਲਾਂ ਤੇ ਪ੍ਰਸਾਰਣ ਕਰਦੇ ਵੀ ਡਾਕਟਰ ਤਾਂ ਬਹੁਤ ਇਹਨਾਂ ਦਾ ਜਾਣੀ ਕਿ ਡਿਪਾਰਟਮੈਂਟ ਬਹੁਤ ਮਾੜਾ ਹੈ, ਜਾਣੀ ਕਿ ਇਹਨਾਂ ਨੇ ਤਾਂ ਇੱਕ ਪ੍ਰੋਫੈਸ਼ਨ ਇਸ ਤਰ੍ਹਾਂ ਦਾ ਬਣਾ ਦਿੱਤਾ ਹੈ ਸਾਡਾ ਵੀ ਜਿਹਦੇ ਨਾਲ ਆਮ ਪਬਲਿਕ 'ਚ ਇਹ ਜਾਂਦਾ, ਜਿਹੜੇ ਲੇਮੈਨ ਨੂੰ ਇਹ ਲੱਗਦਾ ਵੀ ਡਾਕਟਰ ਤਾਂ ਬਹੁਤ ਇੱਕ ਜਾਣੀ ਕਿ ਹਾਂ, ਉਹ ਸਮਝਦੇ ਨੇ ਵੀ ਨੈਗੇਟਿਵ ਜਾਂਦੀ ਸੁਸਾਇਟੀ 'ਚ, ਹਾਂ, ਨੈਗੇਟਿਵ ਜਾਂਦੀ ਹੈ।
ਸੈਕਿੰਡ ਗੋਡ ਮੰਨਿਆ ਜਾਂਦਾ ਬਾਰੇ, ਹਾਂਜੀ। ਡਾਕਟਰ ਦੀ ਪ੍ਰਤੀ ਸੋਚ ਜਿਹੜੀ ਹੈ ਲੋਕਾਂ ਦੇ ਵਿੱਚ ਗਲਤ ਮੈਸੇਜ ਜਾਂਦਾ ਜੀ।
ਤੇ ਇਹੀ ਮੈਂ ਤਾਂ ਵਾਰ-ਵਾਰ ਇਹੀ ਅਪੀਲ ਕਰਨਾ ਚਾਹੁੰਦਾ ਵੀ ਕੋਈ ਵੀ ਡਾਕਟਰ ਕਿਸੇ ਮਰੀਜ਼ ਦਾ ਮਾੜਾ ਨਹੀਂ ਚਾਹੁੰਦਾ, ਕੋਈ ਇਲਾਜ 'ਚ ਕੁਤਾਹੀ ਨਹੀਂ ਵਰਤਦਾ। ਜੇ ਮਰੀਜ਼ ਆਪਣੀ ਚੁਆਇਸ ਨਾਲ ਆਉਂਦੇ, ਪਹਿਲਾਂ ਡਾਕਟਰ ਦਾ ਪਤਾ ਕਰਕੇ ਹੀ ਆਉਂਦੇ ਹਨ ਵੀ ਡਾਕਟਰ ਕਿੱਦਾਂ ਦਾ ਹੈ।
ਬਿਲਕੁਲ ਬਿਲਕੁਲ।
ਤੇ ਉਹਦੇ ਵਿੱਚ ਅਸੀਂ ਕੋਈ ਇਲਾਜ 'ਚ ਕੋਈ ਮਨਾਹੀ ਨਹੀਂ, ਅਸੀਂ ਬੈਸਟ ਐਫਰਟ ਕਰਦੇ ਹਾਂ। ਈਵਨ then ਬਾਕੀ ਡਾਕਟਰ ਰੱਬ ਨਹੀਂ ਹੁੰਦੇ, ਜੋ ਰੱਬ ਨੂੰ ਪਰਮਾਤਮਾ ਨੂੰ ਮਰਜ਼ੀ ਹੋਣਾ ਉਹੀ ਹੁੰਦਾ ਹੈ। ਮੈਂ ਬਸ ਇੰਨੀ ਕਹਿਣਾ ਵੀ ਕੋਈ ਵੀ ਡਾਕਟਰਾਂ ਨੂੰ ਸਿੰਗਲ ਸਾਈਡਡ ਕੋਈ ਵੀ ਉਹਨਾਂ ਦੀ ਜਾਣੀ ਕਿ ਨੈਗੇਟਿਵ ਨਾ ਉਹਨਾਂ ਦੇ ਅਗੇਂਸਟ ਸੋਸ਼ਲ ਮੀਡੀਆ 'ਚ ਕੀਤਾ ਜਾਵੇ।
ਹਾਂ ਜੀ।
ਬਾਰ-ਬਾਰ ਜਿੱਦਾਂ ਰੋਜ਼ ਮੈਂ ਦੇਖਣੇ 'ਚ ਆਇਆ ਵੀ ਟੀਵੀ ਰਾਤ ਦੀਆਂ ਖਬਰਾਂ, ਉੱਥੇ ਬੱਚੇ ਦੀ ਡੈਥ ਹੋ ਗਈ ਜੀ, ਉੱਥੇ ਆਹ ਹੋ ਗਿਆ ਜੀ, ਕੋਈ ਦਵਾਈ ਦਾ, ਜਾਣੀ ਕਿ ਸਾਰਾ ਬਲੇਮ ਹੀ ਡਾਕਟਰਾਂ 'ਤੇ ਹੀ ਲਗਾ ਦਿੱਤਾ ਜਾਂਦਾ ਹੈ।
ਡਾਕਟਰ ਸਾਹਿਬ, ਤੁਹਾਡੀ ਗੱਲ ਜਿਹੜੀ ਬਹੁਤ ਵਧੀਆ ਹੈ, ਵਧੀਆ ਤਰੀਕੇ ਨਾਲ ਮੈਸੇਜ ਲੋਕਾਂ ਦੇ ਵਿੱਚ ਜਾਂਦਾ। ਅਸੀਂ ਦੇਖਿਆ ਕਈ ਵਾਰ ਜਿਵੇਂ ਤੁਸੀਂ ਮੈਂਟਲ ਹਰਾਸਮੈਂਟ ਦੀ ਇਸ ਵੇਲੇ ਤੁਸੀਂ ਵੀ ਕਈ ਵਾਰ ਲੱਗਦਾ ਵੀ ਡਾਕਟਰ ਸਾਹਿਬ 'ਤੇ ਵੀ ਕੋਈ ਪ੍ਰਭਾਵ ਪੈਂਦਾ ਜਾਂ ਬਾਹਰਲੇ ਲੋਕ ਆਉਂਦੇ, ਜਦੋਂ ਡਾਕਟਰ ਆਪਣਾ ਕੰਮ ਵਧੀਆ ਤਰੀਕੇ ਨਾਲ ਕਰਦਾ ਤੇ ਉਹਨੂੰ ਅੰਡਰ ਪ੍ਰੈਸ ਕੀਤਾ ਜਾਵੇ ਤਾਂ ਕਈ ਵਾਰ ਇਹ ਦਿੱਕਤ ਆਉਂਦੀ ਹੈ।
ਹਾਂਜੀ। ਹਾਂਜੀ।
ਤੁਹਾਡੀ ਇੱਕ IMA, Indian Medical Association ਜਿਹੜੀ ਆ, ਉਹਨੇ ਬੜੇ ਸਖਤ ਨਿਯਮ ਬਣਾਏ ਆ, ਕੀ ਤੁਸੀਂ ਆਪਣੇ ਹਸਪਤਾਲ ਦੇ ਵਿੱਚ ਉਹ ਲਗਾਏ ਰੱਖਿਆ?
ਹਾਂਜੀ। ਹਾਂਜੀ ਹਾਂਜੀ, ਅਸੀਂ ਸਾਰੇ ਲਿਖ ਕੇ ਲਗਾਏ ਹੋਏ ਹਨ, ਉੱਥੇ ਬਾਹਰ ਬੋਰਡ ਵੀ ਲਗਾਏ ਹੋਏ, ਸਾਰੇ ਲਗਾਏ ਹੋਏ ਆ।
ਹਾਂਜੀ।
ਪਰ ਈਵਨ then ਹੁਣ ਜਦੋਂ ਕੋਈ ਪ੍ਰੋਬਲਮ ਆਉਂਦੀ ਹੈ, ਜਦੋਂ ਇੰਨੀ ਭੀੜ ਇਕੱਠੀ ਹੋ ਜਾਂਦੀ ਹੈ, ਉਹ ਕਿੱਦਾਂ ਜਵਾਬ ਦੇਣੇ ਬੰਦੇ ਨੂੰ ਵੀ ਕਿ ਉਹ ਇੱਦਾਂ ਉਹਨੂੰ ਬੜਾ ਮੁਸ਼ਕਲ ਆਉਂਦਾ, ਉਹ ਕੋਈ ਫੋਲੋ ਨਹੀਂ ਹੁੰਦਾ। ਅਸੀਂ ਕਈ ਵਾਰੀ IMA ਦੇ ਥਰੂ ਵੀ ਅਪਰੋਚ ਵੀ ਕਰਦੇ ਵੀ ਡਾਕਟਰਾਂ ਦੀ ਸੇਫਟੀ ਪ੍ਰੋਟੈਕਸ਼ਨ ਲਈ ਕੋਈ ਐਕਟ ਬਣਾਇਆ ਜਾਵੇ। ਪਰ ਹਾਂਜੀ।
ਤੇ ਡਾਕਟਰ ਸਾਹਿਬ, ਕਦੀ ਇਹ ਪੁਲਿਸ ਦੇ ਸੰਬੰਧ ਦੇ ਵਿੱਚ ਤੁਸੀਂ ਇਹਦੇ ਨਾਲ ਗੱਲ ਕੀਤੀ ਵੀ ਸਾਡਾ ਹਸਪਤਾਲ ਜੀ, ਪੁਲਿਸ ਵੱਲੋਂ ਕਿਸ ਤਰ੍ਹਾਂ ਦਾ ਰਿਸਪੌਂਸ ਮਿਲਦਾ?
ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਪੁਲਿਸ ਵਾਲੇ ਹਾਂਜੀ ਕਹਿੰਦੇ ਕਿ ਜ਼ਰੂਰ ਹੋਣਾ ਚਾਹੀਦਾ ਜੀ, ਉਹੀ ਕਹਿੰਦੇ ਨੇ।
ਤੇ ਇਹ ਜਿਹੜੀ ਤੁਸੀਂ ਆਪਾਂ ਹੁਣ ਗੱਲ ਕਰਦੇ ਹਾਂ ਵੀ ਬਹੁਤ ਸਾਰੇ ਲੋਕ ਆ ਜਿਵੇਂ ਕਿਸੇ ਖਾਸ ਕਾਰਨ ਕਰਕੇ ਜਿਹੜਾ ਡਾਕਟਰ ਨੂੰ ਬਲੇਮ ਦਿੰਦੇ ਆ, ਤਾਂ ਕਈ ਵਾਰ ਪੈਸਿਆਂ ਦਾ ਵੀ ਲੈਣ ਦੇਣ ਨੂੰ ਲੈ ਕੇ ਵੀ ਹੋ ਜਾਂਦੀ ਹੈ।
ਬਿਲਕੁਲ, ਡੈਫੀਨਿਟਲੀ। ਸਮਟਾਈਮਸ ਅਗਲੇ ਦਾ ਮੋਟਿਵ ਹੀ ਇਹ ਹੁੰਦਾ ਵੀ ਸਿਰਫ ਡਾਕਟਰ ਨੂੰ ਇਹਦਾ ਹਰਾਸਮੈਂਟ ਕਰਕੇ ਇਹ ਤੋਂ ਪੈਸੇ ਆਪਾਂ ਕਿਸੇ ਨਾ ਕਿਸੇ ਤਰੀਕੇ ਇਹ ਤੋਂ ਲਏ ਜਾਣ।
ਸੋ ਦੋਸਤੋ, ਇਹ ਡਾਕਟਰ ਸਾਹਿਬ ਜੇ ਐਸ ਧਾਮੀ ਜੀ, ਜਿਨ੍ਹਾਂ ਨੇ ਬਹੁਤ ਵਧੀਆ ਤਰੀਕੇ ਨਾਲ ਗੱਲਬਾਤ ਕੀਤੀ ਆਪਣੇ ਹਸਪੀਟਲ ਬਾਰੇ, ਜਿਹੜੀਆਂ ਇਹਨਾਂ ਵੱਲੋਂ ਸਹੂਲਤਾਂ ਦਿੱਤੀਆਂ ਜਾਂਦੀਆਂ ਉਹ ਵੀ ਇਹਨਾਂ ਨੇ ਦੱਸਿਆ ਤੇ ਨਾਲ ਦੀ ਨਾਲ ਬੜੀ ਦੁਖੀ ਹਿਰਦੇ ਦੇ ਨਾਲ ਇਹ ਗੱਲ ਕੀਤੀ ਆ ਵੀ ਬਹੁਤ ਸਾਰੇ ਟ੍ਰੀਟਮੈਂਟ ਡਾਕਟਰ ਜਿਹੜਾ ਆਪਣੇ ਕੋਲੋਂ ਵਧੀਆ ਤਰੀਕੇ ਨਾਲ ਕਰਦੇ ਆ। ਔਰ ਮੈਂ ਸਮਝਦਾ ਤੂੰ ਕਿਤੇ ਵੀ ਥਰੂ ਦੁਨੀਆ ਦੇ ਵਿੱਚ ਵੀ ਕੋਈ ਇਹੋ ਜਿਹਾ ਡਾਕਟਰ ਨਹੀਂ ਹੈ ਜਿਹੜਾ ਆਪਣੇ ਹਸਪੀਟਲ ਜਾਂ ਆਪਣੇ ਕੰਮ ਨੂੰ, ਆਪਣੀ ਕਾਰਜਸ਼ੈਲੀ ਤੇ ਕੋਈ ਪ੍ਰਸ਼ਨ ਚਿੰਨ੍ਹ ਲਵਾਵੇ। ਹਰ ਕੋਈ ਵਿਅਕਤੀ ਜਿਹੜਾ, ਹਰ ਕੋਈ ਡਾਕਟਰ ਵਧੀਆ ਤਰੀਕੇ ਨਾਲ ਟ੍ਰੀਟਮੈਂਟ ਕਰਦਾ। ਬਾਕੀ ਆਖਰ ਦੇ ਵਿੱਚ ਅਧਿਆਤਮ ਦੀ ਗੱਲ ਕਰਦੇ ਹਾਂ ਵੀ ਹੋਣਾ ਤੇ ਉਹੀ ਹੈ ਜੋ ਪ੍ਰਮਾਤਮਾ ਨੇ ਹੋਣਾ, ਇਹਦੇ ਵਿੱਚ ਕੋਈ ਸ਼ੱਕ ਨਹੀਂ, ਕੋਈ ਦੋ ਰਾਵਾਂ ਨਹੀਂ। ਪਰ ਸਾਡੀ ਵੀ ਇਹ ਆਪਣੇ ਚੈਨਲ ਦੇ ਮਾਧਿਅਮ ਲੋਕਾਂ ਨੂੰ ਅਪੀਲ ਹੈ ਵੀ ਇਹੋ ਜਿਹਾ ਡਾਕਟਰ ਜਿਹੜਾ ਕੋਈ ਕੰਮ ਕਰਦਾ, ਜੇ ਕਿਤੇ ਕੋਈ ਦਿੱਕਤ ਹੈਗੀ ਹੈ ਬੈਠ ਕੇ ਗੱਲ ਕਰ ਸਕਦੇ ਆ, ਪਰ ਉਹਦੇ ਨਾਲ ਐ ਨਹੀਂ ਹੈ ਕਿ ਜੇ ਡਾਕਟਰ ਨੇ ਕੋਈ ਕਿਸੇ ਕਦੀ ਕੈਜੂਅਲਟੀ ਹੋ ਜਾਂਦੀ ਜਾਂ ਕਿ ਡੈਥ ਹੋ ਜਾਂਦੀ ਪੇਸ਼ੈਂਟ ਦੀ ਹੈ, ਤਾਂ ਉਹਦੇ ਨਾਲ ਡਾਕਟਰ ਨੂੰ ਜਿਹੜਾ ਜ਼ਿੰਮੇਵਾਰ ਜਿਹੜਾ ਨਾ ਸਮਝਿਆ ਜਾਵੇ, ਕਿਉਂ ਉਹਦੇ ਨਾਲ ਕਈ ਗੱਲਾਂ ਜਿਹੜੀਆਂ ਡਾਕਟਰ ਸਾਹਿਬ ਨੂੰ ਵੀ ਹਰਾਸ ਕਰਦੀਆਂ। ਇਹ ਸਪੈਸ਼ਲੀ ਇੱਥੇ ਮੈਂ ਕਿਸੇ ਵਿਅਕਤੀ ਵਿਸ਼ੇਸ਼ ਦੀ ਗੱਲ ਨਹੀਂ ਕਰਦਾ, ਕਿਉਂਕਿ ਬਹੁਤ ਸਾਰੇ ਦਰਸ਼ਕ, ਬਹੁਤ ਸਾਰੇ ਸਰੋਤੇ ਕਈ ਵਾਰ ਦੇਖਦੇ ਆ, ਉਹਦੇ ਵਿੱਚ ਕਿੰਤੂ ਕਰਦੇ ਆ ਵੀ ਖਰਿਆ ਡਾਕਟਰ ਸਾਹਿਬ ਦੇ ਕੋਲ ਜਾ ਕੇ ਇਸ ਤਰ੍ਹਾਂ, ਪਰ ਇੱਥੇ ਬਿਲਕੁਲ ਸਟ੍ਰੇਟ ਵੇ ਹੈ, ਕਿਉਂਕਿ ਡਾਕਟਰ ਜਿਹੜਾ ਐਮਬੀਬੀਐਸ ਕੀਤੀ, ਸਰਜਨ ਕੀ, ਐਮਐਸਓ ਕੀਤੀ, ਉਹ ਤੋਂ ਪਹਿਲਾਂ ਉਹ ਹਸਪੀਟਲ, ਸਰਕਾਰੀ ਹਸਪੀਟਲ ਬਤੌਰ ਐਸਐਮਓ ਵੀ ਰਹੇ। ਸੋ ਇਹਨਾਂ ਦੀਆਂ ਸੇਵਾਵਾਂ ਤੇ ਕਿਸੇ ਵੀ ਆਪਾਂ ਲੋਕਾਂ ਨੂੰ ਅਪੀਲ ਹੈ ਵੀ ਜਿਹੜਾ ਇਹੋ ਜਿਹੀਆਂ ਚੀਜ਼ਾਂ ਨਾ ਦੇਖਣ ਕਰਨ, ਤਾਂ ਕਿ ਜਿਹੜਾ ਵੀ ਕੋਈ ਇਹਨਾਂ ਦਾ ਟ੍ਰੀਟਮੈਂਟ ਹੈਗਾ ਉਹ ਕਰਨ ਦੇਣ। ਤੇ ਜੇ ਕਿਤੇ ਕੋਈ ਦਿੱਕਤ ਆਉਂਦੀ ਹੈ, ਹਾਂ, ਡਾਕਟਰ ਸਾਹਿਬ ਨੇ ਪਹਿਲਾਂ ਐਡਮਿਟ ਕੀਤਾ ਇਸ ਗੱਲ ਨੂੰ ਵੀ ਜੇ ਕਿਤੇ ਕੋਈ ਪੈਸੇ ਦੀ ਤੰਗੀ ਹੈ ਕਿਸੇ ਤਰ੍ਹਾਂ ਦੀ, ਉਹਨਾਂ ਨੂੰ ਆ ਕੇ ਵਿਚਾਰ ਕਰ ਸਕਦੇ ਹੋ। ਉਹਨਾਂ ਵੱਲੋਂ ਡਾਕਟਰ ਸਾਹਿਬ ਨੂੰ ਵੀ, ਡਾਕਟਰ ਸਾਹਿਬ ਵੱਲੋਂ ਵੀ ਕਈ ਵਾਰ ਕਿਸੇ ਵੀ ਤਰ੍ਹਾਂ ਦੀ ਉਹਨਾਂ ਨੂੰ ਸਹੂਲਤ ਦਿੱਤੀ ਜਾਂਦੀ ਹੈ, ਤਾਂ ਕਿ ਕਿਸੇ ਤੇ ਜਿਹੜਾ ਬਰਡਨ ਨਾ ਬਣੇ, ਪੈਸੇ ਪੱਖੋਂ ਵੀ ਕੋਈ ਜਿਹੜਾ ਮਰੀਜ਼ ਆ ਉਹ ਇਲਾਜ ਹੋਣੋਂ ਨਾ ਰਹੇ। ਬਹੁਤ ਬਹੁਤ ਧੰਨਵਾਦ ਡਾਕਟਰ ਜੀ ਐਸ ਧਾਮੀ ਸਾਹਿਬ, ਤੁਹਾਡੇ ਨਾਲ ਗੱਲਬਾਤ ਕੀਤੀ ਸੀ। ਅਸੀਂ ਕੋਸ਼ਿਸ਼ ਕਰਾਂਗੇ ਦੋਸਤੋ, ਡਾਕਟਰ ਸੁਖਪ੍ਰੀਤ ਕੌਰ ਜੀ ਧਾਮੀ ਜਿਹੜੇ ਗਾਇਨੀ ਦੇ ਡਾਕਟਰ ਨੇ, ਇਸੇ ਹਸਪੀਟਲ ਦੇ ਵਿੱਚ ਨੇ, ਉਹਨਾਂ ਦੇ ਨਾਲ ਇਹ ਮਤਲਬ ਇਹਨਾਂ ਦੇ ਇਸ ਗੁਫ਼ਤਗੂ ਤੋਂ ਪਹਿਲਾਂ ਪਤਾ ਲੱਗਾ ਕਿ ਬਹੁਤ ਸਾਰੇ ਜਿਹੜੇ ਆਈਏਐਸ, ਆਈਪੀਐਸ ਅਧਿਕਾਰੀ ਇੱਥੇ ਫੀਮੇਲ ਰਹੇ ਆ, ਉਹਨਾਂ ਦੇ ਵੀ ਇਹਨਾਂ ਨੇ ਗਾਇਨੀ ਦੇ ਵਿੱਚ ਬੜੇ ਕੇਸ ਕੀਤੇ। ਆਪਾਂ ਗੱਲ ਕਰਦੇ ਹਾਂ ਉਹਨਾਂ ਦੇ ਨਾਲ ਇਸ ਸਫ਼ਰ ਦਾ ਤੇ ਕਦੋਂ ਤੋਂ ਸਫ਼ਰ ਸ਼ੁਰੂ ਕੀਤਾ ਤੇ ਕਿਸ ਤਰ੍ਹਾਂ ਹੁਣ ਤੱਕ। ਡਾਕਟਰ ਸੁਖਪ੍ਰੀਤ ਜੀ, ਤੁਹਾਡਾ ਤਾਂ ਆਪਣੇ ਸਵਾਗਤ ਹੈ ਜੀ ਦਾ ਭਾਰਤ ਦੇ ਜੀ।
ਸਤਿ ਸ਼੍ਰੀ ਅਕਾਲ ਜੀ।
ਤਾਂ ਆਪਾਂ ਇਸੇ ਗੱਲ ਨੂੰ ਕੰਟੀਨਿਊ ਕਰਦੇ ਹਾਂ। ਤੁਸੀਂ ਆਪਣੇ ਬਾਰੇ ਮਤਲਬ ਦੱਸੋ, ਕਿਉਂਕਿ ਜਿਹੜੀ ਹੁਣ ਗੱਲ ਚੱਲੀ, ਸਾਡੇ ਦੋਸਤ ਨੇ ਹਰਮਨਜੀਤ ਸਿੰਘ ਵਾਲੀਆ, ਉਹਨਾਂ ਦੇ ਬੇਟਾ ਹੋਇਆ, ਤੁਹਾਡੇ ਹੱਥੀਂ ਹੋਇਆ, ਤੁਸੀਂ ਵਧਾਈ ਦੇ ਪਾਤਰ ਹੋ। ਤੇ ਇਸ ਤਰ੍ਹਾਂ ਤੁਹਾਡੇ ਹਸਪੀਟਲ ਦੇ ਵਿੱਚ ਕਿਸ ਤਰ੍ਹਾਂ ਦਾ ਜਿਹੜਾ ਹੈ ਡਾਕਟਰ
ਸਰ ਦੇਖੋ, ਪਰਮਾਤਮਾ ਨੇ ਸਾਨੂੰ ਚੁਣਿਆ ਵੀ ਅਸੀਂ ਡਾਕਟਰਸ ਬਣੇ ਆ ਤੇ ਸਾਡੇ ਮਾਪਿਓ ਦੀ ਸਿੱਖਿਆ ਤੇ ਪ੍ਰਮਾਤਮਾ ਦੀ ਮਿਹਰ ਨਾਲ ਫॉर the last 30 years, 30 ਸਾਲਾਂ ਤੋਂ ਮੈਂ ਆਪਣਾ ਆਬਸ ਗਾਇਨੀ ਦਾ ਕੰਮ ਕਰ ਰਹੀ ਹਾਂ। ਹੌਲੀ ਹੌਲੀ ਕਰਦੇ ਕਰਦੇ ਮੇਰੇ ਨਾਲ ਪੀਡੀਆਟ੍ਰੀਸ਼ੀਅਨ ਵੀ ਜੁੜ ਗਏ, ਇੱਕ ਲੈਪਰੋਸਕੋਪਿਕ ਸਰਜਨ ਵੀ ਨੇ ਤੇ ਅਸੀਂ ਗਾਇਨੀ ਦੀਆਂ ਸਰਵਿਸਿਜ਼ ਸਾਰੀਆਂ ਅੰਡਰ ਵਨ ਰੂਫ ਦਿੰਦੇ ਪਏ ਹਾਂ।
ਬੱਚਿਆਂ ਦਾ ਡਾਕਟਰ ਵੀ ਤੁਹਾਡੇ ਨਾਲ ਹੈ?
ਹਾਂਜੀ, ਬੱਚਿਆਂ ਦੇ ਡਾਕਟਰ ਵੀ ਨਾਲ ਨੇ, ਲੈਪਰੋ ਸਰਜਨ ਵੀ ਨਾਲ ਨੇ, ਬਾਕੀ ਬੇਹੋਸ਼ੀ ਵਾਲੇ ਡਾਕਟਰ ਜਿਹੜੇ ਇੰਟੈਂਸਿਵ ਕੇਅਰ ਵਾਲੇ ਹੁੰਦੇ ਆ, ਉਹ ਵੀ ਨਾਲ ਨੇ। ਕਿਸੇ ਵੀ ਤਰ੍ਹਾਂ ਦੀ ਮੇਰੇ ਵੱਲੋਂ ਇਹ ਪਤਾ ਮੇਰੇ ਹਸਪੀਟਲ ਦੇ ਵਿੱਚ ਕੋਈ ਵੀ ਕਿਸੇ ਤਰ੍ਹਾਂ ਦੀ ਕੋਤਾਹੀ ਹੋਣੇ ਦਾ ਕੋਈ ਵੀ ਚਾਂਸ ਸੰਭਾਵਨਾ ਨਹੀਂ ਹੈ।
ਸੰਭਾਵਨਾ।
ਪਰ ਸਭ ਪਰਮਾਤਮਾ ਦੇ ਰੰਗ ਹੈ, ਜੰਮਣਾ ਮਰਨਾ ਉਹਦੇ ਹੱਥ ਵੱਸ ਹੈ। ਬੱਚੇ ਪੈਦਾ ਹੁੰਦੇ ਆ ਨਾ, ਉਹਦੀ ਕਿੰਨੀ ਲਾਈਫ ਹੈ, ਕਿਵੇਂ ਆ, ਸਾਰਿਆਂ ਦਾ ਮਤਲਬ we are not God. ਠੀਕ ਹੈ, ਪਰ we are just instruments of God. ਠੀਕ ਹੈ, ਪਰ ਇਟਸ ਕਦੇ ਪੇਨਫੁਲ ਹੁੰਦਾ ਜਦੋਂ ਸੋਸ਼ਲ ਮੀਡੀਆ ਤੇ ਕੂੜ ਪ੍ਰਚਾਰ ਕੀਤਾ ਜਾਂਦਾ, ਠੀਕ ਹੈ। That is just to ਵੀ ਤੁਹਾਨੂੰ ਹਰੈਸ ਕੀਤਾ ਜਾਵੇ ਮੈਂਟਲੀ, ਮੈਂਟਲ ਪ੍ਰੈਸ਼ਰ ਪਾਇਆ ਜਾਵੇ, ਠੀਕ ਹੈ। ਉਹਦੇ ਇੰਟੈਂਸ਼ਨਸ ਕੀ ਹੁੰਦੀਆਂ, ਸਾਰਿਆਂ ਦੀਆਂ ਨਹੀਂ ਰੋਂਗ ਹੁੰਦੀਆਂ, ਕਈ ਬੰਦਿਆਂ ਦੀਆਂ ਰੋਂਗ ਇੰਟੈਂਸ਼ਨਸ ਹੁੰਦੀਆਂ ਵੀ ਪ੍ਰੈਸ਼ਰ ਪਾ ਕੇ we will do something ਵੀ ਇਹ ਡਾਕਟਰ ਅੰਡਰ ਆ ਜਾਊ।
ਡਾਕਟਰ ਸਾਹਿਬ, ਕੀ ਤੁਹਾਡੇ ਹੀ ਹਸਪੀਟਲਾਂ 'ਚ ਇੱਦਾਂ ਕੀਤੀ ਜਾਂਦੀ ਹੈ ਨਾ ਲੋਕਾਂ ਵੱਲੋਂ ਜਾਂ ਹੋਰ ਵੀ ਹਸਪਤਾਲਾਂ?
ਨਹੀਂ ਜੀ, ਬਹੁਤ ਹਸਪੀਟਲਾਂ 'ਚ ਹੁੰਦਾ। ਤੇ ਇਹ this is one of the main factors ਵੀ ਅੱਜ ਕੱਲ੍ਹ ਦੀ ਜਨਰੇਸ਼ਨ ਜਿਹੜੀ ਹੈ ਨਾ, ਹੁਣ ਜਿਹੜਾ ਆਬਸ ਗਾਇਨੀ ਦਾ, ਪੀਡੀਆਟ੍ਰਿਕਸ ਦਾ, ਠੀਕ ਹੈ, ਇਹ ਜਿਹੜੇ ਸਬਜੈਕਟ ਨੇ ਬੱਚੇ ਲੈਂਦੇ ਨਹੀਂ ਐਮਬੀਬੀਐਸ ਜਿਹੜੇ ਹੁਣ ਕਰਦੇ ਆ, ਕਿਉਂਕਿ this gives exposure to public ਵੀ ਜਿਹਦੇ ਚ ਉਹ ਰੋਂਗ ਤਰੀਕੇ ਨਾਲ ਉਹਨਾਂ ਨੂੰ ਦਬੋਚ ਲੈਂਦੇ ਆ। ਠੀਕ ਹੈ, ਤੇ ਇੰਨਾ ਪ੍ਰੈਸ਼ਰ ਕੋਈ ਵੀ ਨਹੀਂ ਲੈ ਸਕਦਾ, ਠੀਕ ਹੈ।
ਡਾਕਟਰ ਸਾਹਿਬ, ਆਪਾਂ ਗੱਲ ਕਰੀਏ ਗਾਇਨੀ, ਤੁਸੀਂ 30 ਸਾਲ ਤੋਂ ਪਿਛਲੇ ਲਗਾਤਾਰ ਕੰਮ ਕਰਦੇ ਹੋ।
ਹਾਂਜੀ।
ਆਪਾਂ ਇੱਕ ਹੋਰ ਵੀ ਗੱਲ ਕਰੀਏ ਜਿਹੜੀ ਲੋਕਾਂ ਤੱਕ ਇਹ ਮੈਸੇਜ, ਹੁਣ ਤੱਕ ਮੈਂ ਜਿਵੇਂ ਇਹ ਗੱਲਬਾਤ ਹੋਈ ਸੀ ਕਿ ਆਈਏਐਸ ਅਧਿਕਾਰੀ ਜਾਂ ਇੱਥੇ ਆਈਪੀਐਸ ਅਧਿਕਾਰੀ ਹੈ, ਕੋਈ ਕੇਸ ਕੀਤਾ ਜਿਹੜਾ ਤੁਸੀਂ ਸੀ ਇੱਥੇ ਕਿਸੇ ਤਰ੍ਹਾਂ ਦਾ ਵੀ?
ਹਾਂਜੀ ਸਰ, ਵਾਲੀਆ ਸਾਹਿਬ ਬੈਠੇ ਨੇ, ਬਾਕੀ ਮੈਂ ਪਬਲਿਕਲੀ ਕਿਸੇ ਦਾ ਨਾਮ ਨਹੀਂ ਲੈਣਾ। ਠੀਕ ਹੈ, because that is a patient doctor secret ਹੈ ਨਾ, we should not reveal it, but I can proudly say ਕਿ number of people have come, given babies ਹੈ ਨਾ, ਤੇ ਠੀਕ ਠਾਕ ਹੁੰਦਾ ਰਿਹਾ ਸਾਰਿਆਂ ਦਾ। ਬਸ ਮੇਨ ਮੇਰਾ ਇਹ ਹੈਗਾ ਮੈਸੇਜ ਦੇਣ ਦਾ ਪਬਲਿਕ ਨੂੰ ਵੀ ਜਿਹੜੇ ਪੇਸ਼ੈਂਟਸ ਤਾਂ ਮੇਰੇ ਤੇ ਫੇਥ ਕਰਦੇ ਆ, they should come over. ਠੀਕ ਹੈ, ਅਸੀਂ ਪੂਰਾ ਤਨਦੇਹੀ ਨਾਲ ਆਪਣਾ ਸੱਚੇ ਮਨ ਨਾਲ ਜਿਵੇਂ ਅੱਗੇ ਕਰਦੇ ਰਹੇ ਹਾਂ, ਉਦਾਂ ਹੀ ਸਰਵਿਸਿਜ਼ ਜਦ ਤੱਕ ਪਰਮਾਤਮਾ ਨੇ ਲਿਖਿਆ ਸਾਡੇ ਹੱਥੋਂ ਕਰਾਉਣੀਆਂ, ਅਸੀਂ ਕਰਦੇ ਰਹਾਂਗੇ।
ਕੰਟੀਨਿਊ ਚੱਲਦੀਆਂ ਰਹਿਣਗੀਆਂ।
ਠੀਕ ਹੈ, ਕਿਸੇ ਵੀ ਤਰ੍ਹਾਂ ਦਾ ਕੋਈ ਕੂੜ ਪ੍ਰਚਾਰ ਕਰਦਾ ਹੈ, ਉਹ 'ਤੇ ਬਲੀਵ ਕਰਨ ਦੀ ਕੋਈ ਜ਼ਰੂਰਤ ਨਹੀਂ ਹੈ।
ਡਾਕਟਰ ਸਾਹਿਬ, ਲਾਸਟ ਦੇ ਵਿੱਚ, ਡਾਕਟਰ ਧਾਮੀ ਸਾਹਿਬ ਵੀ ਬੈਠੇ ਆ, ਤੁਸੀਂ ਵੀ ਬੈਠੇ ਦੋਨੋਂ। ਬਹੁਤ ਸਾਰੇ ਮਰੀਜ਼ ਕਈ ਵਾਰ ਅੱਜ ਜਿਵੇਂ ਪਹਿਲਾਂ ਵੀ ਮੈਂ ਗੱਲ ਕੀਤੀ ਸੀ, ਹਾਲਾਂਕਿ ਡਾਕਟਰ ਸਾਹਿਬ ਨੇ ਇਹ ਮੰਨੀ ਨਹੀਂ ਹੈ, ਪਰ ਜੇ ਕੋਈ ਤੁਹਾਡੇ ਕੋਲ ਪੇਸ਼ੈਂਟ ਆਉਂਦਾ, ਪ੍ਰਾਈਵੇਟ ਹਸਪੀਟਲ ਆ, ਬਹੁਤ ਸਾਰੀਆਂ ਸਹੂਲਤਾਂ ਇੱਥੇ ਤੁਸੀਂ ਪ੍ਰੋਵਾਈਡ ਕਰਵਾ ਦੋ, ਬਟ ਹਸਪੀਟਲ ਗੁੱਡ ਪੇਸ਼ੈਂਟ the good faith ਆ ਤੁਹਾਡੇ ਦੋਨਾਂ ਦੀ।
ਹਾਂਜੀ ਹਾਂਜੀ
ਤੇ ਬਾਈ ਚਾਂਸ ਉਹ ਫਾਈਨੈਂਸ਼ੀਅਲੀ ਵੀਕ ਹੈ, ਤੇ ਤੁਹਾਡੇ ਵੱਲੋਂ ਕਿਸੇ ਤਰ੍ਹਾਂ ਦੀ relaxation?
Sir, we do relaxation, ਅਸੀਂ ਕਰਦੇ ਹਾਂ, ਰਿਲੈਕਸੇਸ਼ਨ ਜ਼ਰੂਰ ਕਰਦੇ ਹਾਂ। ਆ ਹੁਣੇ ਅਸੀਂ ਇੱਥੇ ਭਈਆਣੀ ਹੁਣੇ ਗਈ ਹੈ ਮੇਰੇ ਕੋਲ। ਉਹਦੇ ਅਸੀਂ ਜਿਵੇਂ ਵੀ ਗਿਵ, ਜਿਵੇਂ ਆਪਣੇ ਕੋਲੋਂ ਮੈਡੀਸਨ ਦੇਣੀ, ਸੈਂਪਲਸ ਦੇ ਦੇਣੇ, ਚਾਰਜਸ ਘੱਟ ਕਰ ਦੇਣੇ, ਜਿੱਦਾਂ ਵੀ।
ਪ੍ਰਵਾਸੀ ਮਜ਼ਦੂਰ ਜਿਹੜੇ ਸੀ।
ਹਾਂਜੀ, ਜਿੱਦਾਂ ਵੀ। ਬੇਸਿਕ ਇਹੀ ਰਹਿੰਦਾ ਵੀ patient should be satisfied always, ਨਾ ਕਿ ਸਾਨੂੰ ਦੁਆਵਾਂ ਦੇਵੇ, ਨਾ ਕਿ ਬਦਦੁਆਵਾਂ।
ਡਾਕਟਰ ਸਾਹਿਬ, ਤੁਹਾਡੇ ਵੱਲੋਂ ਜਾਂ ਤੁਹਾਡੇ ਵੱਲੋਂ ਹੋਰ ਕੋਈ ਗੱਲ ਜਿਹੜੀ ਇਸ ਗੁਫ਼ਤਗੂ ਦੇ ਦੌਰਾਨ ਮੈਂ ਕੁਝ ਨਹੀਂ ਰਹਿ ਗਿਆ, ਤੁਸੀਂ ਦੱਸਣੀ ਚਾਹੁੰਦੇ ਹੋ ਦਰਸ਼ਕਾਂ ਨੂੰ ਤੁਹਾਡੇ ਪ੍ਰੋਫੈਸ਼ਨ ਦੇ ਬਾਰੇ?
ਦੇਖੋ ਜੀ, ਅਸੀਂ ਤਾਂ ਇਹ ਕਹਿਣਾ ਚਾਹੁੰਦੇ ਹਾਂ ਵੀ ਅਸੀਂ ਵੀ ਡਾਕਟਰਾਂ ਨੂੰ ਰੱਬ ਨਾ ਮੰਨੋ, ਪਰ ਡਾਕਟਰ ਆਪਣਾ ਨੈਕਸਟ ਟੂ ਗੋਡ। ਜਿੱਦਾਂ ਪੇਸ਼ੈਂਟ ਜਦੋਂ ਵੀ ਆਉਂਦੇ, ਉਹ ਕਹਿ ਦਿੰਦੇ ਜੀ ਤੁਸੀਂ ਤਾਂ ਰੱਬ ਆ ਸਾਡੇ ਲਈ। ਪਰ ਕੋਈ ਵੀ ਡਾਕਟਰ, ਮੇਰਾ ਨਹੀਂ ਖਿਆਲ ਕੋਈ ਜਾਣਬੁੱਝ ਕੇ ਕੋਈ ਟ੍ਰੀਟਮੈਂਟ 'ਚ ਕੋਈ ਕੁਤਾਹੀ ਵਰਤੂਗਾ ਜਾਂ ਆਪਣਾ ਕੋਈ ਨਾਮ ਬਦਨਾਮ ਕਰਨ ਦੀ ਕੋਸ਼ਿਸ਼ ਕਰੂਗਾ। ਸਿੰਸੀਅਰਲੀ ਸਾਰੇ ਡਾਕਟਰ ਕੰਮ ਕਰਦੇ ਆ, ਪਰ ਇਦਾਂ ਦੀਆਂ ਘਟਨਾਵਾਂ ਕਈ ਵਾਰੀ ਹੋ ਜਾਂਦੀਆਂ, ਉਹਦੇ ਨਾਲ ਬੰਦੇ ਨੂੰ ਮੈਂਟਲ ਪ੍ਰੈਸ਼ਰ ਪੈਂਦਾ, ਉਹਦੇ ਨਾਲ ਫਿਰ ਉਹ ਨੈਚੁਰਲੀ ਵੀ ਇੰਪੈਕਟ ਪੈਂਦਾ।
ਕਿਤੇ ਨਾ ਕਿਤੇ ਕੋਈ ਦਿੱਕਤ।
ਹਾਂ, ਟ੍ਰੀਟਮੈਂਟ ਤੇ ਵੀ ਇੰਪੈਕਟ ਪੈਂਦਾ। ਬਸ ਇਹੀ ਅਸੀਂ ਤਾਂ ਕਹਿੰਦੇ ਵੀ ਅਸੀਂ ਤਾਂ ਕੰਮ ਪਹਿਲਾਂ ਵੀ ਜਿੱਦਾਂ ਕਰਦੇ ਹਾਂ, ਅਸੀਂ ਕਰੀ ਜਾਣਾ ਤੇ ਕਰੀ ਜਾਵਾਂਗੇ। ਬਾਕੀ ਕੋਈ ਵੀ ਕੋਈ ਅਸੀਂ ਤਾਂ ਇੱਥੇ ਕੋਈ ਫਿਕਸ ਸਾਡੇ ਨਹੀਂ ਰੇਟ ਹੁੰਦੇ। ਜਿਹੜਾ ਕੋਈ ਜਿੱਦਾਂ ਕੋਈ ਪੇਸ਼ੈਂਟ ਕੋਈ ਗਰੀਬ ਆ, ਹਰ ਤਰ੍ਹਾਂ ਦਾ ਉਹਨੂੰ ਕੋਈ ਧਿਆਨ ਰੱਖਿਆ ਜਾਂਦਾ, ਕੋਈ ਜਿੰਨੇ ਹੈਗੇ ਕੋਈ ਪ੍ਰੋਬਲਮ ਨਹੀਂ ਹੈਗੀ। ਅਸੀਂ ਸਿੰਸੀਅਰਲੀ ਆਪ ਕਰਦੇ ਪਏ ਕੰਮ, ਬਾਕੀ ਕਰੀ ਜਾਣਾ। ਮੈਂ ਇੰਨੇ ਸਾਲਾਂ ਤੋਂ ਮੈਡਮ ਕਰਦੇ ਪਏ ਆ, 30 ਸਾਲ ਆਬਸਟੈਟ੍ਰਿਕ ਗਾਇਨੀ ਦੀ ਪ੍ਰੈਕਟਿਸ ਕਰਨੀ ਬੜਾ ਲੰਬਾ ਟਾਈਮ ਹੁੰਦਾ। ਹਾਂਜੀ।
ਡਾਕਟਰ ਸੁਖਪ੍ਰੀਤ ਜੀ, ਤੁਹਾਡੇ ਵੱਲੋਂ ਕੋਈ ਗੱਲ?
ਸਰ, ਮੇਰੇ ਵੱਲੋਂ ਤਾਂ ਇਹੀ ਰਿਕੁਐਸਟ ਹੀ ਹੈ ਟੂ the public also ਵੀ ਸਾਨੂੰ ਰੱਬ ਨਾ ਬਣਾਓ, ਇਨਸਾਨ ਬਣਾ ਕੇ ਰੱਖੋ। ਠੀਕ ਹੈ, ਤੇ ਬਾਕੀ ਐਡਮਿਨਿਸਟ੍ਰੇਸ਼ਨ ਵੱਲ ਹੈਗਾ ਵੀ ਜਦੋਂ ਡਾਕਟਰਸ ਨੂੰ ਕੋਈ ਪਰੇਸ਼ਾਨੀ ਆਉਂਦੀ ਆ, ਜਸਟ ਉਦੋਂ ਪਲੀਜ਼ ਐਕਟ ਬਣਾਉਣੇ ਦਾ ਕੋਈ ਫਾਇਦਾ ਨਹੀਂ ਹੈ।
ਉੱਤੇ ਕਾਰਵਾਈ
ਉਹਦੇ ਕਾਰਵਾਈ ਹੋਣੀ ਬਹੁਤ ਜ਼ਰੂਰੀ ਹੈ, ਕਿਉਂਕਿ that is ਡੀਮੋਰਲਾਈਜ਼ਿੰਗ ਜਦੋਂ ਐਕਟ ਤੇ ਕਾਰਵਾਈ ਨਹੀਂ ਹੁੰਦੀ। ਬਸ ਇੰਨੀ ਕੁ ਰਿਕੁਐਸਟ ਹੈ ਮੇਰੀ।
ਬਹੁਤ ਬਹੁਤ ਧੰਨਵਾਦ। ਸੋ ਦੋਸਤੋ, ਇਹ ਸਨ ਡਾਕਟਰ ਜੇਐਸ ਧਾਮੀ ਤੇ ਮੈਡਮ ਡਾਕਟਰ ਸੁਖਪ੍ਰੀਤ ਕੌਰ ਧਾਮੀ, ਜਿਨ੍ਹਾਂ ਨੇ ਆਪਣੇ ਆਪਣੇ ਪ੍ਰੋਫੈਸ਼ਨ ਬਾਰੇ ਦੱਸਿਆ। ਜਿਵੇਂ ਇਹ ਹੱਡੀਆਂ ਦੇ ਆਰਥੋ ਦੇ ਆ, ਮੈਡਮ ਗਾਇਨੀ ਦੇ ਆ, ਉਹਨਾਂ ਨੇ ਬਹੁਤ ਵਧੀਆ ਤਰੀਕੇ ਨਾਲ ਦੱਸਿਆ। ਉਸ ਵਿੱਚ ਇੱਕ ਬਹੁਤ ਵੱਡੀ ਗੱਲ ਸੀਗੀ ਵੀ ਇਹਨਾਂ ਦੇ ਇਹ ਇਕੱਲਿਆਂ ਦਾ ਨਹੀਂ ਹੈ, ਇਹਨਾਂ ਦੇ ਪੂਰੇ ਪੰਜਾਬ ਦੇ ਡਾਕਟਰਾਂ ਦੇ, ਹਰ ਥਾਂ ਸਟੇਟ ਦੇ ਵਿੱਚ ਵੀ ਹੈ, ਕਿਤੇ ਨਾ ਕੋਈ ਡਾਕਟਰਾਂ ਨੂੰ ਦਿੱਕਤ ਆਉਂਦੀ ਆ। ਉਹ ਲੋਕਾਂ ਨੂੰ ਅਪੀਲ ਹੈ ਸਾਡੇ ਵੱਲੋਂ ਵੀ ਇਹੋ ਜਿਹੀ ਦਿੱਕਤ ਨਾ ਕਰਨ। ਜੇ ਕਿਤੇ ਕੋਈ ਗੱਲ ਬਣਦੀ, ਕੋਈ ਪ੍ਰੋਬਲਮ ਲੱਗਦੀ ਆ ਤੇ ਡਾਕਟਰ ਸਾਹਿਬ ਨਾਲ ਨਿੱਜੀ ਤੌਰ ਤੇ ਆ ਕੇ ਮਿਲ ਕੇ ਉਹਦਾ ਸੌਰਟ ਆਊਟ ਕਰ ਸਕਦੇ ਆ, ਬਿਲਕੁਲ ਪੋਜ਼ਿਟਿਵ ਵੇ ਨਾਲ। ਹੁਸ਼ਿਆਰਪੁਰ ਤੋਂ ਦਾ ਭਾਰਤ ਲਈ ਦਲਜੀਤ ਅਜਰੋਹਾ। ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ ਤੁਹਾਡਾ। Thank you ਜੀ, thank you.